ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਮੰਗਲਰਸ ਕਹਿੰਦੇ ਉਹ ਬੜੇ ਫੜੇ ਗਏ ਐ ਔਰ ਕਾਫੀ ਮਾਤਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਫਿਕਰਮਨ 90 ਕਿਲੋ ਤੋਂ ਉੱਪਰ ਹਿਰੋਇਨ ਹੋ ਚੁੱਕੀ ਹੈ ਪਹਿਲੀ ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗ ਮਨੀ ਵੀ ਤਕਰੀਬਨ ਅਸੀਂ ਕਾਫੀ ਦਿਨਾਂ ਚ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਇਆ ਜਾ ਰਿਹਾ ਹੈ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਔਰ 64ਏ ਦੇ ਵਿੱਚ ਵੀ ਬਹੁਤ ਜੇ ਲੋਕ ਜਿਹੜੇ ਹੈ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨੇ ਕ੍ਰਾਈਮ ਕੀਤਾ ਉਹਦੇ ਜਿਹੜੀ ਪ੍ਰੋਵੀਜ਼ਨ ਹੈ 64ਏ ਦੀ ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ ਇਲਾਜ ਕਰਾਈਦਾ ਉਹ ਉਹਦੇ ਨਾਲ ਤਾਂ ਕੇ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲਿਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੁਕੰਮਪੂਰੇ ਦੇ ਏਰੀਆ 'ਚ ਖੜੇ ਆਂ ਇਹ ਸਨੀ ਐਲੀਅਸ ਕੁਲਾ son of ਬਿੱਟੂ ਸਿੰਘ ਹਾਊਸ ਨੰਬਰ 333 ਤੁੰਗਪਾਈ ਬਟਾਲਾ ਰੋਡ ਅੰਮ੍ਰਿਤਸਰ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲਿਸ਼ਨ ਕੀਤੀ ਜਾ ਰਹੀ ਹੈ ਪੁਲਿਸ ਸਾਡ ਤੋਂ ਮੰਗੀ ਗਈ ਸੀ ਉਹ ਅਸੀਂ ਦਿੱਤੀ ਅਸੀਂ ਸਾਰੇ ਹਾਜ਼ਰ ਹਾਂ ਸੋ ਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ ਕਿਉਂਕਿ ਜਿਹੜਾ ਇਹ ਬੰਦਾ ਬੜਾ ਨਟੋਰੀਅਸ ਡਰੱਗ ਸਪਲਾਈਅਰ ਹੈ ਪੁਰਾਣਾ ਸਮੱਗਲਰ ਹੈ ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ ਮੁਹੰਮਦਪੁਰੇ ਚ اسلامਾਬਾਦ ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ ਦੇ ਵਿੱਚ ਪ੍ਰिजन ਐਕਟ ਦਾ ਹੈ ਉਸ ਤੋਂ ਬਾਅਦ ਲੜਾਈ ਝਗੜੇ ਦਾ ਮੋਹਮਪੁਰੇ ਦਾ ਉਸ ਤੋਂ ਬਾਅਦ ਚਾਰ ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵੌਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਇਸ ਗੱਲ ਦੀ ਬੜੀ ਛਲਾਗਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ ਜਿਹੜੇ ਲੋਕਾਂ ਨੇ ਇਲ ਗਾਟਨ ਤੇ ਡਰਗ ਮਨੀ ਨਾਲ ਗਲਤ ਪ੍ਰੋਪਰਟੀਆਂ ਬਣਾਈਆਂ ਉਹ ਮੈਂ ਇਹਦੇ ਵਿੱਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਨਾਲ ਹੀ ਕਿ ਜਿਹੜੇ ਵੀ ਸਾਡੇ ਬੱਚੇ ਡਰਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗਵਰਨਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਐ ਸਪੈਸ਼ਲੀ ਸਾਡੇ ਨੌਜਵਾਨ ਵੀ ਤੋਂ ਅਸੀਂ ਸਾਰੇ ਜਿੱਥੇ ਸ਼ਕਤੀ ਆ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਇਆ ਜਾਏਗਾ